ਵਾਹਿਗੁਰੂ ਜੀ ਕਾ khalsa, waheguru ji ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਚਾਰ ਪਹਿਰ ਰੈਣ ਸਤਿਗੁਰਾਂ ਨੇ ਭਾਣੇ ਅੰਦਰ ਬਤੀਤ ਕਰਾਈ ਹੈ। ਅੰਮ੍ਰਿਤ ਵੇਲੇ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਅੰਮ੍ਰਿਤ ਵੇਲੇ ਦੇ ਸਮੇਂ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਪ੍ਰਕਾਸ਼ ਦੀ ਸੇਵਾ ਹੋਈ। ਸਤਿਗੁਰੂ ਜੀ ਤਖਤਾਂ ਤੇ ਸੁਭਾਇਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਰਹੇ ਹਨ। ਸਰਬੱਤ ਹੀ ਸੰਗਤਾਂ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਭਾਈ, ਹਰ ਰੋਜ਼ ਦੀ ਮਰਿਆਦਾ ਦੇ ਅਨੁਸਾਰ ਨਿਤਨੇਮ ਗੁਰਬਾਣੀਆਂ ਦੇ ਜਾਪ ਤੋਂ ਉਪਰੰਤ ਸਮਾਂ ਹੋ ਚੁੱਕਾ ਹੈ ਗੁਰੂ ਕੀ ਗੁਰਬਾਣੀ ਕਥਾ ਵਿਚਾਰ ਦਾ। ਆਓ ਰਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੀਏ। ਸਤਿਗੁਰੂ ਮਹਾਰਾਜ ਸਾਹਿਬ ਜੀ ਗੁਰਬਾਣੀ ਅੰਦਰ ਸਾਨੂੰ ਕੀ ਉਪਦੇਸ਼ ਬਖਸ਼ਦੇ ਹਨ, ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜੀਏ, ਜਿਹਦਾ ਭਾਵ ਇਹੀ ਹੁੰਦਾ ਹੈ ਕਿ ਸਾਨੂੰ ਸੁਖਾਲੇ ਢੰਗ ਦੇ ਨਾਲ ਗੁਰਬਾਣੀ ਸਮਝ ਆ ਜਾਵੇ, ਪਰਮੇਸ਼ਰ ਦਾ ਉਪਦੇਸ਼ ਸਮਝ ਆ ਜਾਵੇ ਕਿ ਸਤਿਗੁਰੂ ਸਾਨੂੰ ਕੀ ਉਪਦੇਸ਼ ਬਖਸ਼ਣਾ ਚਾਹੁੰਦੇ ਹਨ ਗੁਰੂ ਕੀ ਗੁਰਬਾਣੀ ਅੰਦਰ। ਇਸ ਵਾਸਤੇ ਹਰ ਰੋਜ਼ ਗੁਰੂ ਕੀ ਗੁਰਬਾਣੀ ਦੀ ਕਥਾ ਹੁੰਦੀ ਹੈ। ਆਪ ਸਰਬੱਤ ਸੰਗਤ ਹਾਜ਼ਰੀਆਂ ਭਰਦੇ ਹੋ, ਵੱਡਿਆਂ ਭਾਗਾਂ ਵਾਲੇ ਬਣਦੇ ਹੋ। ਸੋ ਆਓ ਇੱਕ ਵਾਰ ਬੜੇ ਪ੍ਰੇਮ ਸਤਿਕਾਰ ਦੇ ਨਾਲ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਜੈਤਸਰੀ ਰਾਗ ਅੰਦਰ ਗੁਰੂ ਕੀ ਗੁਰਬਾਣੀ ਉਚਾਰਨ ਕਰਦੇ ਹਨ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ।
ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਗੁਰੂ ਕੀ ਗੁਰਬਾਣੀ ਅੰਦਰ ਉਚਾਰਨ ਕਰਕੇ ਦੱਸਦੇ ਹਨ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ ਵਸਿਆ, ਜਿਨ ਹਰ ਹਿਰਦੈ ਨਾਮ ਨਾ ਵਸਿਓ। ਮਹਾਰਾਜ ਕਹਿੰਦੇ ਮਾਵਾਂ ਦੇ ਪ੍ਰਤੀ ਇਹ ਉਚਾਰਨ ਕੀਤਾ ਹੈ ਸਤਿਗੁਰੂ ਜੀਆਂ ਨੇ ਕਿ ਉਹ ਮਾਂ ਜਿਹਦੇ ਕੁੱਖੋਂ ਇੱਕ ਪੁੱਤਰ ਪੈਦਾ ਹੋਇਆ ਤੇ ਉਹ ਪਰਮੇਸ਼ਰ ਦੇ ਨਾਲ ਜੁੜਿਆ ਨਹੀਂ, ਕਪੁੱਤ ਨਿਕਲ ਗਿਆ, ਭੈੜੇ ਕੰਮਾਂ ਵਿੱਚ ਪੈ ਗਿਆ, ਠੱਗੀਆਂ ਠੋਰੀਆਂ ਕਰਦਾ ਹੈ, ਨਸ਼ੇ ਕਰਦਾ ਹੈ, ਖੁਆਰੀ ਦੇ ਕਾਰਜ ਕਰਦਾ ਹੈ ਤੇ ਉਹਦੇ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ ਵਸਿਆ। ਤੇ ਮਹਾਰਾਜ ਸਾਹਿਬ ਜੀ ਕਹਿੰਦੇ, ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ। ਕਿ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ ਹੈ, ਜਿਹੜੇ ਪਰਮੇਸ਼ਰ ਤੋਂ ਦੂਰ ਨੇ ਤੇ ਖੁਆਰ ਹੁੰਦੇ ਨੇ, ਗਲਤ ਕੰਮ ਕਰਦੇ ਨੇ, ਕਹਿੰਦੇ ਇਹਦੇ ਨਾਲੋਂ ਚੰਗਾ ਤੇ ਮਾਂ ਜਿਹੜੀ ਆ ਉਹ ਬਾਂਝ ਹੋ ਜਾਂਦੀ ਤੇ ਚੰਗਾ ਸੀ, ਪੁੱਤਰ ਨੂੰ ਜਨਮ ਨਾ ਹੀ ਦਿੰਦੀ ਤੇ ਵਧੀਆ ਸੀ। ਮਾੜੇ ਪੁੱਤਰ ਨਾਲੋਂ ਬਿਨਾਂ ਪੁੱਤਰ ਵਾਲੀ ਮਾਂ ਹੋਣਾ ਚੰਗਾ ਹੈ, ਪਰ ਮਾੜੇ ਪੁੱਤਰ ਦੀ ਮਾਂ ਬਣਨਾ ਬੜਾ ਜ਼ਿਆਦਾ ਔਖਾ ਹੈ ਤੇ ਕਠਿਨ ਹੈ। ਇਸ ਵਾਸਤੇ ਸਤਿਗੁਰੂ ਮਹਾਰਾਜ ਗੁਰਬਾਣੀ ਅੰਦਰ ਇਹ ਦੱਸਦੇ ਨੇ ਕਿ ਮਾੜੇ ਪੁੱਤਰ ਨੂੰ ਪੈਦਾ ਕਰਨ ਦੇ ਨਾਲੋਂ ਇਹ ਚੰਗਾ ਹੈ, ਮਾੜੇ ਪੁੱਤਰ ਦਾ ਧਰਤੀ ਤੇ ਆਉਣ ਨਾਲੋਂ ਇਹ ਚੰਗਾ ਹੈ ਕਿ ਉਹ ਮਾਂ ਬਿਨਾਂ ਪੁੱਤਰ ਦੀ ਰਵੇ। ਹਰ ਮਾਤ ਤਿਨ ਮਾਤ ਕੀਜੈ ਹਰ ਬਾਂਝਾ, ਉਹ ਬਾਂਝ ਹੀ ਰਹਿ ਜਾਵੇ ਤਾਂ ਚੰਗੀ ਗੱਲ ਹੈ। ਤਿਨ ਸੁੰਨੀ ਦੇਹ ਫਿਰਹਿ ਬਿਨ ਨਾਵੈ, ਓਏ ਖਪ ਖਪ ਮੋਏ ਕਰਾਂਝਾ। ਤਿਨ ਸੁੰਨੀ ਦੇਹ ਫਿਰਹਿ ਬਿਨ ਨਾਵੈ। ਜਿਹੜਾ ਪਰਮੇਸ਼ਰ ਦੇ ਨਾਮ ਨੂੰ ਨਹੀਂ ਵਸਾਉਂਦਾ, ਸਤਿਗੁਰੂ ਮਹਾਰਾਜ ਕਹਿੰਦੇ ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਉਹਨਾਂ ਦੀ ਜਿਹੜੀ ਦੇਹ ਆ ਨਾ, ਸਰੀਰ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਉਹ ਸੁੰਨੀ, ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਸੰਸਾਰ ਦੇ ਉੱਪਰ ਭਟਕਦੀ ਫਿਰਦੀ ਹੈ ਬਿਨਾਂ ਨਾਮ ਤੋਂ। ਜਿਹਦੇ ਹਿਰਦੇ ਦੇ ਅੰਦਰ ਨਾਮ ਨਹੀਂ, ਉਹਦੀ ਦੇਹ ਇਸ ਸੰਸਾਰ ਤੇ ਬਿਨਾਂ ਨਾਮ ਤੋਂ ਭਟਕਦੀ ਫਿਰਦੀ ਹੈ। ਉਹ ਖੱਪ ਖੱਪ ਮੋਏ ਕਰਾਂਝਾ, ਫਿਰ ਉਹ ਸੰਸਾਰ ਦੇ ਉੱਪਰ ਖੱਪਦਾ ਹੈ, ਖੱਜਲ ਖੁਆਰ ਹੁੰਦਾ ਹੈ। ਅਸੀਂ ਵੀ ਹੁੰਨੇ ਹਾਂ ਜਦੋਂ ਰੱਬ ਦੇ ਨਾਲ ਨਹੀਂ ਜੁੜਦੇ, ਜਦੋਂ ਗੁਰੂ ਘਰ ਆਉਣਾ ਛੱਡ ਦਿੰਦੇ ਹਾਂ।
ਅਸੀਂ ਵੀ ਜਦੋਂ ਫਿਰ ਸੰਕਟ ਸਾਡੇ ਤੇ ਆਉਂਦੇ ਆ, ਖੱਜਲ ਖੁਆਰ ਹੁੰਦੇ ਆ, ਦੁੱਖ ਤਕਲੀਫਾਂ ਸਾਨੂੰ ਘੇਰਦੀਆਂ ਨੇ, ਫਿਰ ਸਾਨੂੰ ਸਮਝ ਆਉਂਦੀ ਹੈ, ਫਿਰ ਅਸੀਂ ਭੱਜੇ ਆਉਂਦੇ ਹਾਂ, ਗੁਰੂ ਦੇ ਕੋਲ ਅਰਦਾਸਾਂ ਕਰਾਉਂਦੇ ਹਾਂ, ਸੇਵਾ ਕਰਦੇ ਹਾਂ, ਜਿਹਦੇ ਨਾਲ ਫਿਰ ਕੁਝ ਸਕੂਨ ਮਿਲਦਾ ਹੈ, ਦੁੱਖ ਦੂਰ ਹੁੰਦੇ ਆ, ਸੁੱਖ ਮਿਲਦੇ ਨੇ। ਇਸੇ ਤਰ੍ਹਾਂ ਹੀ ਮਹਾਰਾਜ ਗੁਰਬਾਣੀ ਅੰਦਰ ਕਹਿੰਦੇ ਆ, ਭਾਈ ਜਿਹੜੇ ਨਾਮ ਤੋਂ ਟੁੱਟੇ ਹੋਏ ਆ ਨਾ, ਨਾਮ ਤੋਂ ਦੂਰ ਨੇ, ਜਿਨ੍ਹਾਂ ਦੇ ਹਿਰਦੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ ਵਸਿਆ, ਉਹਨਾਂ ਦਾ ਜਿਹੜਾ ਸਰੀਰ ਹੈ, ਉਹਨਾਂ ਦੀ ਜਿਹੜੀ ਦੇਹ ਹੈ, ਇਹ ਸੰਸਾਰ ਦੇ ਉੱਪਰ ਭਟਕਦੀ ਰਹਿੰਦੀ ਹੈ, ਖਪਦੀ ਰਹਿੰਦੀ ਹੈ। ਮੇਰੇ ਮਨ ਜਪ RAM ਨਾਮ ਹਰ ਮਾਝਾ। ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਇਹ ਉਚਾਰਨ ਕਰਕੇ ਦੱਸਦੇ ਆ, ਭਾਈ ਮੇਰੇ ਮਨ ਜਪ, ਕੀ ਜਪ? RAM ਨਾਮ ਹਰ ਮਾਝਾ। ਕਹਿੰਦੇ ਉਹ ਪਰਮੇਸ਼ਰ ਵਾਹਿਗੁਰੂ ਦੇ ਨਾਮ, ਵਾਹਿਗੁਰੂ ਦੇ ਨਾਲ ਜੁੜਨਾ ਕਰ, ਆਪਣੇ ਹਿਰਦੇ ਦੇ ਅੰਦਰ ਮਾਝਾ, ਆਪਣੇ ਹਿਰਦੇ ਦੇ ਅੰਦਰ ਪਰਮੇਸ਼ਰ ਦੇ ਨਾਮ ਨੂੰ ਜੋੜ, ਨਾਮ ਨੂੰ ਵਸਾ, ਉਹਦੇ ਨਾਮ ਦੇ ਨਾਲ ਜੁੜਨਾ ਕਰ, ਫਿਰ ਇਹ ਸੰਸਾਰ ਦੇ ਉੱਪਰ ਤੇਰਾ ਭਲਾ ਹੋਵੇਗਾ। ਜਿਹੜਾ ਤੂੰ ਖੁਆਰ ਹੁੰਦਾ ਹੈ ਨਾ, ਤੇਰੀ ਖੁਆਰੀ ਦੂਰ ਹੋਵੇਗੀ। ਕਿਵੇਂ? ਜਦੋਂ ਪਰਮੇਸ਼ਰ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜੇਗਾ, ਸੰਗਤ ਦੇ ਨਾਲ ਜੁੜੇਗਾ। ਇਸ ਵਾਸਤੇ ਇਸ ਕਲਯੁਗ ਦੇ ਸਮੇਂ ਅੰਦਰ ਬੜਾ ਅਤਿ ਜ਼ਰੂਰੀ ਹੈ ਗੁਰੂ ਕੇ ਨਾਮ ਦੇ ਨਾਲ ਜੁੜਨਾ, ਗੁਰੂ ਕੀ ਸੰਗਤ ਦੇ ਵਿੱਚ ਬਹਿਣਾ ਤੇ ਗੁਰੂ ਕੀ ਗੁਰਬਾਣੀ ਦੇ ਜਾਪ ਸਰਵਣ ਕਰਨੇ। ਇਹਦੇ ਤੋਂ ਉੱਤਮ ਹੋਰ ਕੋਈ ਕਾਰਜ ਨਹੀਂ ਹੈ। ਤੇ ਜੇ ਸੰਸਾਰ ਦੇ ਸਾਰੇ ਕਾਰਜ ਨੇ, ਅਸੀਂ ਕਾਰ ਵਿਹਾਰ ਕਰਦੇ ਵੀ ਆ ਨਾ, ਤੇ ਕਹਿ ਦਈਦਾ ਸਾਨੂੰ ਟਾਈਮ ਨਹੀਂ ਲੱਗਦਾ, ਸਮਾਂ ਨਹੀਂ ਹੈ। ਪਰ ਮਹਾਰਾਜ ਕਹਿੰਦੇ ਇਹ ਅਤਿ ਜ਼ਰੂਰੀ ਦਾ ਕਾਰਜ ਹੈ, ਹੋਰ ਭਾਵੇਂ ਛੁੱਟ ਜਾਣ, ਇਹ ਨਹੀਂ ਛੁੱਟਣਾ ਚਾਹੀਦਾ। ਪਹਿਲ ਦੇ ਕੇ ਗੁਰੂ ਕੀ ਗੁਰਬਾਣੀ ਦਾ ਕਾਰਜ, ਗੁਰੂ ਘਰ ਆਉਣ ਦਾ ਕਾਰਜ, ਗੁਰੂ ਘਰ ਦੀ ਸੇਵਾ ਦਾ ਕਾਰਜ ਇਹ ਜ਼ਰੂਰ ਕਰਨਾ ਚਾਹੀਦਾ ਹੈ ਭਾਈ। ਮਹਾਰਾਜ ਕਹਿੰਦੇ ਮੇਰੇ ਮਨ ਜਪ RAM ਨਾਮ ਹਰ ਮਾਝਾ। ਹੇ ਪਿਆਰੇ, ਉਹ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਰੂਪੀ ਘਰ ਦੇ ਅੰਦਰ ਵਾਹਿਗੁਰੂ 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 ਕਹਿ ਕੇ ਜਪ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾਈ।
ਫਿਰ ਸਤਿਗੁਰੂ ਮਹਾਰਾਜ ਗੁਰਬਾਣੀ ਅੰਦਰ ਉਚਾਰਨ ਕਰਕੇ ਦੱਸਦੇ ਆ, ਭਾਈ ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ। ਜਦੋਂ ਪਰਮੇਸ਼ਰ ਦੇ ਨਾਮ ਨੂੰ ਅਸੀਂ ਜਪਿਆ, ਯਾਦ ਕੀਤਾ, ਤੇ ਫਿਰ ਕੀ ਹੋਇਆ? ਕਹਿੰਦੇ ਉਹ ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਉਹ ਕਿਰਪਾਲ ਪ੍ਰਭੂ ਪਰਮਾਤਮਾ ਵਾਹਿਗੁਰੂ ਜਿਹੜਾ ਸਾਰਿਆਂ ਤੇ ਦਇਆ ਕਰਦਾ ਹੈ, ਰਹਿਮਤ ਕਰਨ ਵਾਲਾ ਹੈ, ਉਹਨੇ ਸਾਡੇ ਤੇ ਕਿਰਪਾ ਕੀਤੀ ਹੈ। ਕੀ ਕਿਰਪਾ ਕੀਤੀ ਹੈ? ਗੁਰ ਗਿਆਨ ਦਿਓ ਮਨ ਸਮਝਾ। ਉਹਨੇ ਗੁਰੂ ਦਾ ਗਿਆਨ, ਜਿਹੜਾ ਰੱਬ ਦਾ ਗਿਆਨ, ਗੁਰੂ ਦਾ ਗਿਆਨ ਹੈ ਨਾ, ਉਹ ਸਾਨੂੰ ਦਿੱਤਾ, ਉਹ ਬਖਸ਼ਿਆ। ਗੁਰ ਗਿਆਨ ਦਿਓ ਮਨ ਸਮਝਾ। ਜਦੋਂ ਉਹ ਪਰਮਾਤਮਾ ਨੇ, ਪਰਮੇਸ਼ਰ ਨੇ ਗੁਰੂ ਦਾ ਗਿਆਨ ਸਾਨੂੰ ਬਖਸ਼ਿਆ, ਕਿਵੇਂ ਬਖਸ਼ਿਆ? ਨਾਮ ਜਪਣ ਦੇ ਨਾਲ। ਅਸੀਂ ਨਾਮ ਜਪਿਆ, ਮਤ ਆਈ, ਸੋਝੀ ਆਈ ਗੁਰੂ ਦੇ ਦੁਆਰੇ ਤੇ ਆਉਣ ਤੇ। ਉਹ ਸੋਝੀ, ਉਹ ਮਤ ਦੇ ਨਾਲ ਸਾਨੂੰ ਮਹਾਰਾਜ ਜੀਆਂ ਨੇ ਗੁਰੂ ਦਾ ਗਿਆਨ ਬਖਸ਼ ਕੇ ਸਾਡੇ ਮਨ ਨੂੰ ਸਮਝਾ ਦਿੱਤਾ। ਰਹਾਉ, ਠਹਿਰਾਓ ਦੇ ਕਰਕੇ ਸਤਿਗੁਰੂ ਜੀ ਉਚਾਰਨ ਕਰਦੇ ਹਨ, ਹਰ ਕੀਰਤ ਕਲਯੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਹੁਣੇ ਅਸੀਂ ਗੱਲ ਕਰ ਰਹੇ ਸੀ ਭਾਈ, ਇਹ ਗੁਰੂ ਕੀ ਸੰਗਤ ਵਿੱਚ ਆਉਣਾ, ਗੁਰੂ ਕਾ ਨਾਮ ਜਪਣਾ ਅਤਿ ਜ਼ਰੂਰੀ ਹੈ। ਮਹਾਰਾਜ ਜੀ ਨੇ ਪੰਕਤੀ ਵਿੱਚ ਵੀ ਦੱਸ ਦਿੱਤਾ। ਸਤਿਗੁਰੂ ਉਚਾਰਨ ਕਰਕੇ ਕਹਿੰਦੇ ਆ, ਹਰ ਕੀਰਤ, ਉਹ ਪਰਮੇਸ਼ਰ ਦੀ ਕੀਰਤੀ ਕਰਨੀ, ਉਹਦਾ ਨਾਮ ਜਪਣਾ, ਉਹਨੂੰ ਧਿਆਉਣਾ, ਉਹਦੀ ਬੰਦਗੀ ਕਰਨੀ, ਕਲਯੁਗ ਪਦ ਊਤਮ, ਕਲਯੁਗ ਦੇ ਸਮੇਂ ਦੇ ਅੰਦਰ ਉੱਤਮ ਪਦ ਹੈ, ਉੱਤਮ ਕਾਰਜ ਹੈ ਪਰਮੇਸ਼ਰ ਦੀ ਕੀਰਤੀ ਕਰਨਾ। ਹਰ ਪਾਈਐ ਸਤਿਗੁਰ ਮਾਝਾ। ਤੇ ਇਹ ਕੀਰਤੀ ਪਰਮੇਸ਼ਰ ਦੀ ਮਿਲਦੀ ਕਿਵੇਂ ਹੈ? ਉਹ ਪਰਮੇਸ਼ਰ ਵਾਹਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਜਦੋਂ ਅਸੀਂ ਅੱਗੇ ਆ ਕੇ ਨਤਮਸਤਕ ਹੁੰਦੇ ਹਾਂ, ਮਹਾਰਾਜ ਕਹਿੰਦੇ ਇਹ ਸਤਿਗੁਰੂ ਦੇ ਰਾਹੀਂ ਸਾਨੂੰ ਇਹ ਗੁਰੂ ਕੀ ਗੁਰਬਾਣੀ ਦਾ ਹਰ ਜਸ ਮਿਲਦਾ ਹੈ। ਪਰਮੇਸ਼ਰ ਦੇ ਰਾਹੀਂ ਸਾਡੇ ਤੇ ਦਇਆ ਹੁੰਦੀ ਹੈ। ਅਸੀਂ ਜਦੋਂ ਗੁਰੂ ਕੇ ਚਰਨਾਂ ਪਾਸ ਆਵਾਂਗੇ, ਨਤਮਸਤਕ ਹੋਵਾਂਗੇ, ਅਰਦਾਸਾਂ ਬੇਨਤੀਆਂ ਕਰਾਂਗੇ, ਤੇ ਉਹ ਸਾਨੂੰ ਫਿਰ ਆਪਣੇ ਘਰ ਦੇ ਵਿੱਚੋਂ ਪਹਿਲੀ ਦਾਤ ਨਾਮ ਦੀ ਬਖਸ਼ਦਾ ਹੈ, ਸਾਨੂੰ ਗੁਰੂ ਦੇ ਨਾਲ ਜੋੜਦਾ ਹੈ। ਗੁਰੂ ਦੇ ਰਾਹੀਂ ਹਰ ਪਾਈਐ, ਉਹ ਪਰਮੇਸ਼ਰ ਨੂੰ ਪਾਇਆ ਜਾ ਸਕਦਾ ਹੈ। ਸਤਿਗੁਰ ਮਾਝਾ, ਮਾਝਾ ਤੋਂ ਭਾਵ ਹੁੰਦਾ ਰਾਹੀਂ। ਸਤਿਗੁਰੂ ਦੇ ਰਾਹੀਂ ਅਸੀਂ ਹਰੀ ਨੂੰ ਪ੍ਰਾਪਤ ਕਰ ਸਕਦੇ ਹਾਂ। ਤੇ ਮਹਾਰਾਜ ਕਹਿੰਦੇ ਹਰੀ ਨੂੰ ਪ੍ਰਾਪਤ ਕਰਨਾ, ਹਰ ਕੀਰਤ ਕਲਯੁਗ ਪਦ ਊਤਮ, ਉਹਦੀ ਬੰਦਗੀ ਕਰਨੀ, ਇਹ ਕਲਯੁਗ ਦੇ ਸਮੇਂ ਅੰਦਰ ਉੱਤਮ ਕਾਰਜ ਹੈ। ਇਸ ਵਾਸਤੇ ਭਾਈ ਕੰਮ ਸਾਰੇ ਕਰਨੇ ਜ਼ਰੂਰੀ ਆ ਸੰਸਾਰ ਤੇ ਅਸੀਂ ਜਿਹੜੇ ਕਰਦੇ ਹਾਂ, ਪਰ ਜਿਹੜਾ ਇਹ ਸੰਗਤ ਵਿੱਚ ਆਉਣ ਦਾ, ਨਾਮ ਜਪਣ ਦਾ, ਗੁਰੂ ਕੇ ਦੀਦਾਰੇ ਕਰਨ ਦਾ ਜਿਹੜਾ ਕਾਰਜ ਹੈ ਨਾ, ਇਹ ਸਭ ਤੋਂ ਵੱਡਾ ਹੈ, ਸਭ ਤੋਂ ਉੱਤਮ ਹੈ। ਇਸ ਵਾਸਤੇ ਇਹਨੂੰ ਕਦੇ ਨਹੀਂ ਵਿਸਾਰਨਾ, ਇਹਨੂੰ ਕਦੇ ਵੀ ਭੁਲਾਉਣਾ ਨਹੀਂ। ਗੁਰੂ ਘਰ ਹਾਜ਼ਰੀ ਜ਼ਰੂਰ ਲਵਾਉਣੀ ਹੈ, ਨਾਮ ਜ਼ਰੂਰ ਜਪਣਾ ਹੈ, ਗੁਰੂ ਕੀ ਗੁਰਬਾਣੀ ਦੇ ਵਿਚਾਰ ਦੇ ਨਾਲ ਜੁੜਨਾ ਹੈ। ਮਹਾਰਾਜ ਕਹਿੰਦੇ ਨੇ ਕਲਯੁਗ ਦੇ ਸਮੇਂ ਅੰਦਰ ਸਭ ਤੋਂ ਉੱਤਮ ਪਰਮੇਸ਼ਰ ਦੀ ਕੀਰਤੀ ਹੈ, ਇਹ ਸਤਿਗੁਰਾਂ ਦੇ ਰਾਹੀਂ ਹੀ ਪ੍ਰਾਪਤ ਹੁੰਦੀ ਹੈ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪ੍ਰਗਾਝਾ। ਫਿਰ ਮਹਾਰਾਜ ਕਹਿੰਦੇ ਮੈਂ ਐਸੇ ਸਤਿਗੁਰੂ ਤੋਂ ਬਲਿਹਾਰੀ ਜਾਨਾ ਹਾਂ, ਵਾਰ-ਵਾਰ ਵਾਰਨੇ ਜਾਨਾ ਹਾਂ। ਜਿਨ ਗੁਪਤ ਨਾਮ ਪ੍ਰਗਾਜਾ, ਜਿਹਨੇ ਉਹ ਪਰਮੇਸ਼ਰ ਦਾ ਗੁਪਤ ਨਾਮ ਸਾਨੂੰ ਦ੍ਰਿੜਾ ਕੇ ਬਖਸ਼ਿਆ। ਵਾਹਿਗੁਰੂ ਸ਼ਬਦ ਜਿਹੜਾ ਹੈ ਨਾ, ਇਹ ਕਿਹਨੇ ਦਿੱਤਾ? ਗੁਰੂ ਨਾਨਕ ਸਾਹਿਬ ਜੀਆਂ ਨੇ ਬਖਸ਼ਿਆ ਨਾ ਸਾਨੂੰ। ਜੇ ਸਾਨੂੰ ਪਤਾ ਹੀ ਨਾ ਹੁੰਦਾ, ਗੁਰੂ ਕੀ ਬਾਣੀ ਹੁੰਦੀ ਨਾ, ਫਿਰ ਕੀ ਨਾਮ ਜਪਣਾ ਸੀ? ਇਹ ਪਰਮੇਸ਼ਰ ਨੇ ਰਹਿਮਤ ਕੀਤੀ ਹੈ ਸਾਨੂੰ, ਉਹਦਾ ਗੁਪਤ ਨਾਮ ਜਿਹੜਾ ਛਿਪਿਆ ਹੋਇਆ ਨਾਮ ਸੀ ਉਹ ਪ੍ਰਗਟ ਕਰਕੇ ਸਾਨੂੰ ਦੱਸਿਆ, ਸਾਨੂੰ ਰੱਬ ਦੇ ਨਾਮ ਦੇ ਨਾਲ ਜੋੜਿਆ। ਇਸ ਵਾਸਤੇ ਮਹਾਰਾਜ ਕਹਿੰਦੇ ਜਿਹੜੇ ਗੁਰੂ ਦੇ ਰਾਹੀਂ ਉਹ ਨਾਮ ਨੂੰ ਪ੍ਰਾਪਤ ਕੀਤਾ, ਮੈਂ ਉਹਦੇ ਤੋਂ ਵਾਰ-ਵਾਰ ਬਲਿਹਾਰੇ ਜਾਨਾ, ਸਦਕੇ ਜਾਨਾ ਹਾਂ। ਅਤੇ ਜਿਨ ਗੁਪਤ ਨਾਮ ਪ੍ਰਗਾਜਾ, ਜਿਹਨੇ ਉਹਦੇ ਗੁਪਤ ਪਰਮੇਸ਼ਰ ਦੇ ਨਾਮ ਨੂੰ ਪ੍ਰਗਟ ਕੀਤਾ ਹੈ, ਉਹ ਪਰਮੇਸ਼ਰ ਦੇ ਨਾਮ ਨੂੰ ਪਾਉਣ ਦਾ ਸਦਕਾ ਮੈਂ ਸਤਿਗੁਰੂ ਤੋਂ ਬਲਿਹਾਰੇ ਜਾਨਾ ਹਾਂ। ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲਬਿਖ ਗਏ ਗਵਾਜਾ। ਹੁਣ ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲਬਿਖ ਗਏ ਗਵਾਜਾ। ਇੰਜ ਕਹਿ ਲਓ ਪਰਮੇਸ਼ਰ ਦੇ ਦੀਦਾਰੇ ਸਾਧ ਜਿਹੜੇ ਨੇ ਸੰਸਾਰ ਦੇ ਉੱਪਰ ਸਾਧੂ ਮਹਾਤਮਾ, ਕਹਿੰਦੇ ਉਹ ਗੁਰੂ ਦੇ ਦੀਦਾਰੇ ਸਾਨੂੰ ਬੜੇ ਵੱਡਿਆਂ ਭਾਗਾਂ ਦੇ ਨਾਲ ਮਿਲੇ। ਜਾਂ ਇੰਜ ਕਹਿ ਲਓ ਦਰਸ਼ਨ ਸਾਧ ਮਿਲਿਓ ਵਡਭਾਗੀ, ਸਾਧੂਆਂ ਦੇ ਦੀਦਾਰੇ ਜਾਂ ਸਾਧ ਸੰਗਤ ਦੇ ਦੀਦਾਰੇ ਇਹ ਵੀ ਵੱਡਿਆਂ ਭਾਗਾਂ ਦੇ ਨਾਲ ਮਿਲਦੇ ਆ। ਜੇ ਗੁਰੂ ਦੇ ਦਰਸ਼ਨ ਵੱਡਿਆਂ ਭਾਗਾਂ ਨਾਲ ਮਿਲਦੇ ਆ ਨਾ ਭਾਈ, ਤੇ ਸਾਧੂਆਂ ਦਾ ਸੰਗ ਤੇ ਆ ਜਿਹੜੀ ਸੰਗਤ ਹੈ ਇਹ ਵੀ ਵੱਡਿਆਂ ਭਾਗਾਂ ਦੇ ਨਾਲ ਹੀ ਮਿਲਦੀ ਹੈ।
ਇਹ ਨਹੀਂ ਕਹਿ ਸਕਦੇ ਕਿ ਗੁਰੂ ਦੇ ਦੀਦਾਰੇ ਵੱਡਿਆਂ ਭਾਗਾਂ ਨਾਲ ਮਿਲਦੇ ਆ ਤੇ ਸੰਗਤ ਵਿੱਚ ਅਸੀਂ ਆਪ ਆਉਂਦੇ ਆ। ਇਹ ਵੀ ਸਾਡੇ ਭਾਗ ਵੱਡੇ ਨੇ। ਇਹ ਗੁਰੂ ਨੇ ਰਹਿਮਤ ਕੀਤੀ ਹੈ, ਕਿਰਪਾ ਕੀਤੀ, ਦਇਆ ਕੀਤੀ, ਤਰਸ ਕੀਤਾ ਹੈ, ਜਿਹਦੇ ਨਾਲ ਹੀ ਅਸੀਂ ਉਹ ਪਰਮੇਸ਼ਰ ਦੇ ਤਰਸ ਦੇ ਸਦਕਾ ਉੱਠ ਕੇ ਗੁਰੂ ਘਰ ਹਾਜ਼ਰੀਆਂ ਭਰ ਰਹੇ ਹਾਂ, ਸੰਗਤ ਕਰ ਰਹੇ ਹਾਂ ਤੇ ਗੁਰੂ ਕੀ ਗੁਰਬਾਣੀ ਦਾ ਹਰ ਜਸ ਸੁਣ ਰਹੇ ਹਾਂ। ਸਾਡਾ ਇਹੀ ਕਾਰਜ ਹੈ ਵਡਿਆਈ ਕਰਨੀ। ਗੁਰੂ ਕੀ ਵਡਿਆਈ ਕਰੋ, ਸੋਭਾ ਕਰੋ, ਮਹਾਰਾਜ ਦੀ ਗੁਰਬਾਣੀ ਨੂੰ ਸੁਣੋ, ਉਹਦੀ ਵਡਿਆਈ ਨੂੰ ਸੁਣੋ। ਗੁਰੂ ਦੀਆਂ ਗੱਲਾਂ ਕਰਨੀਆਂ ਵੀ ਇੱਕ ਨਾਮ ਜਪਣਾ ਹੀ ਆ। ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਵਾਹਿਗੁਰੂ ਵਾਹਿਗੁਰੂ ਕਰਕੇ ਹੀ ਨਾਮ ਜਪ ਸਕਦੇ ਹਾਂ। ਨਾਮ ਜਪਣ ਦਾ ਹੋਰ ਵੀ ਤਰੀਕਾ ਹੈ। ਜਦੋਂ ਅਸੀਂ ਆਹ ਬਾਣੀ ਪੜ੍ਹਦੇ ਹਾਂ, ਕਥਾ ਸੁਣਦੇ ਹਾਂ, ਵਿਚਾਰ ਕਰਦੇ ਹਾਂ, ਇਹ ਵੀ ਇੱਕ ਗੁਰੂ ਕੀ ਵਡਿਆਈ ਕਰਨੀ ਆ ਨਾ, ਤੇ ਇਹ ਵੀ ਗੁਰੂ ਦਾ ਨਾਮ ਜਪਣ ਦੇ ਬਰਾਬਰ ਹੀ ਫਲ ਆ ਇਹਦਾ ਵੀ, ਜਿਹੜਾ ਕੋਈ ਬਹਿ ਕੇ ਸੁਣਦਾ ਹੈ, ਸੰਗਤ ਕਰਦਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਹਨ ਗੁਰਬਾਣੀ ਅੰਦਰ, ਦਰਸ਼ਨ ਸਾਧ ਮਿਲਿਓ ਵਡਭਾਗੀ। ਸਾਨੂੰ ਭਾਈ ਵੱਡਿਆਂ ਭਾਗਾਂ ਦੇ ਨਾਲ ਇਹ ਸੰਗਤ, ਸੰਗਤ ਦੇ ਵਿੱਚ ਬਹਿਣਾ, ਨਾਮ ਜਪਣਾ, ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਬੜੇ ਵੱਡਿਆਂ ਭਾਗਾਂ ਦੇ ਨਾਲ ਪ੍ਰਾਪਤੀ ਹੋਈ ਹੈ। ਸਭ ਕਿਲਬਿਖ ਗਏ ਗਵਾਝਾ। ਤੇ ਇਹ ਪ੍ਰਾਪਤੀ ਹੋਣ ਦੇ ਨਾਲ ਜਿੰਨੇ ਦੁੱਖ ਨੇ ਸਾਡੇ, ਉਹ ਸਾਰੇ ਹੀ ਦੂਰ ਹੋ ਗਏ। ਸਤਿਗੁਰ ਸਾਹੋ ਪਾਇਆ ਵਡ ਦਾਣਾ, ਹਰ ਕੀਏ ਬਹੁ ਗੁਣ ਸਾਝਾ। ਸਤਿਗੁਰੂ ਉਹ ਪਤੀ ਪਰਮੇਸ਼ਰ ਵਾਹਿਗੁਰੂ ਜੀਆਂ ਨੇ ਬੜੀ ਰਹਿਮਤ ਕੀਤੀ ਹੈ, ਸਾਡੇ ਤੇ ਕਿਰਪਾ ਕੀਤੀ ਹੈ। ਹਰ ਕੀਏ ਬਹੁ ਗੁਣ ਸਾਝਾ, ਪਰਮੇਸ਼ਰ ਨੇ ਸਾਡੇ ਨਾਲ ਉਹ ਰੱਬ ਦੇ ਅਨੇਕਾਂ ਗੁਣਾਂ ਨੂੰ ਸਾਂਝਾ ਕੀਤਾ ਹੈ। ਕੀਤਾ ਹੈ ਸਾਂਝਾ ਕਿ ਨਹੀਂ? ਕੀਤਾ ਹੈ ਨਾ, 1430 ਅੰਗਾਂ ਦੇ ਵਿੱਚ ਗੁਰਬਾਣੀ ਅੰਦਰ ਉਹ ਪਰਮੇਸ਼ਰ ਦੇ ਗੁਣਾਂ ਨੂੰ ਹੀ ਸਾਂਝਾ ਕੀਤਾ ਸਾਡੇ ਨਾਲ ਰੱਬ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਆ ਭਾਈ, ਹਰ ਕੀਏ ਬਹੁ ਗੁਣ ਸਾਝਾ, ਪਰਮੇਸ਼ਰ ਦੇ ਬੜੇ ਹੀ ਗੁਣ ਸਤਿਗੁਰਾਂ ਨੇ ਸਾਡੇ ਨਾਲ ਸਾਂਝੇ ਕੀਤੇ ਆ, ਜਿਹਦੇ ਪਰਥਾਏ ਸਾਨੂੰ ਗੁਰੂ ਕੀ ਵਡਿਆਈ ਦੇ ਬਾਰੇ ਪਤਾ ਚੱਲਿਆ ਹੈ ਕਿ ਕੀ ਗੁਰੂ ਦੇ ਗੁਣ ਹੁੰਦੇ ਨੇ। ਉਹਦੇ ਗੁਣਾਂ ਦਾ ਪਤਾ ਸਾਨੂੰ ਤਾਂ ਚੱਲਿਆ ਹੈ ਜੇ ਸਤਿਗੁਰੂ ਮਹਾਰਾਜ ਜੀਆਂ ਨੇ ਸਾਡੇ ਨਾਲ ਗੁਰਬਾਣੀ ਲਿਖ ਕੇ ਸਾਂਝੇ ਕੀਤੇ ਆ। ਜੇ ਗੁਰੂ ਕੀ ਗੁਰਬਾਣੀ ਨਾ ਹੁੰਦੀ ਤੇ ਸਾਨੂੰ ਗੁਰੂ ਕੇ ਗੁਣਾਂ ਦੇ ਨਾਲ ਸਾਂਝ ਨਹੀਂ ਪੈ ਪਾਉਣੀ ਸੀ। ਇਹ ਤੇ ਪਰਮੇਸ਼ਰ ਦੀ ਰਹਿਮਤ ਦਇਆ ਹੈ ਜੋ ਗੁਰੂ ਕੀ ਗੁਰਬਾਣੀ ਦੇ ਨਾਲ ਸਾਂਝ ਪਈ ਤੇ ਗੁਰਬਾਣੀ ਅੰਦਰ ਮਹਾਰਾਜ ਜੀਆਂ ਨੇ ਪਰਮੇਸ਼ਰ ਦੇ ਗੁਣ ਦੱਸੇ ਹਨ। ਜਿਨ ਕਉ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ।
ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਹਨ, ਜਿਨ੍ਹਾਂ ਦੇ ਉੱਪਰ ਉਹ ਰੱਬ ਨੇ, ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਜਗ ਜੀਵਨ, ਜਗ ਨੂੰ ਜਿਉਂਦਾ ਰੱਖਣ ਵਾਲਾ ਪਰਮੇਸ਼ਰ ਵਾਹਿਗੁਰੂ, ਪਾਲਣਹਾਰ ਜਗ ਜੀਵਨ ਪਰਮੇਸ਼ਰ ਪ੍ਰਮਾਤਮਾ, ਉਹਨੇ ਜਿਹਦੇ ਉੱਪਰ ਕਿਰਪਾ ਕੀਤੀ ਹੈ, ਹਰ ਉਰ ਧਾਰਿਓ ਮਨ ਮਾਝਾ, ਉਹਨੇ ਹੀ ਜਿਹਦੇ ਤੇ ਪਰਮੇਸ਼ਰ ਨੇ ਕਿਰਪਾ ਕੀਤੀ, ਉਹਨੇ ਆਪਣੇ ਹਿਰਦੇ ਦੇ ਅੰਦਰ ਹਰ ਉਰ ਧਾਰਿਓ, ਹਰੀ ਪਰਮੇਸ਼ਰ ਨੂੰ ਮਨ ਮਾਝਾ, ਆਪਣੇ ਹਿਰਦੇ ਦੇ ਅੰਦਰ ਸਤਿਗੁਰੂ ਜੀਆਂ ਦੇ ਨਾਮ ਨੂੰ, ਪਰਮੇਸ਼ਰ ਨੂੰ ਧਾਰਨ ਕੀਤਾ ਹੈ। ਜਿਹਦੇ ਉੱਪਰ ਕਿਰਪਾ ਹੈ, ਕਿਰਪਾ ਦਾ ਬੜਾ ਵੱਡਾ ਯੋਗਦਾਨ ਹੈ। ਗੁਰੂ ਕੇ ਘਰ ਜਾਈਏ ਨਾ, ਦੋ ਕਿਤਾਬਾਂ ਹੁੰਦੀਆਂ ਨੇ ਗੁਰੂ ਸਾਹਿਬ ਜੀਆਂ ਦੇ ਅੱਗੇ, ਇੱਕ ਹੁੰਦੀ ਹੈ ਨਿਆਂ ਦੀ ਤੇ ਇੱਕ ਹੁੰਦੀ ਹੈ ਕਿਰਪਾ ਦੀ। ਜੇ ਅਸੀਂ ਜਾ ਕੇ ਕਹੀਏ ਨਾ ਕਿ ਸਤਿਗੁਰੂ ਸਾਨੂੰ ਨਿਆਂ ਦੇ, ਤੇ ਨਿਆਂ ਦੇ ਵਿੱਚ ਅਸੀਂ ਕਦੇ ਵੀ ਪਾਸ ਨਹੀਂ ਹੋ ਸਕਦੇ। ਕਿਉਂ? ਕਿਉਂਕਿ ਜਾਣੇ ਅਣਜਾਣੇ ਵਿੱਚ ਵੀ ਸਾਡੇ ਕੋਲੋਂ ਸੰਸਾਰ ਤੇ ਬਹੁਤਾਤ ਗਲਤੀਆਂ ਹੋ ਜਾਂਦੀਆਂ ਨੇ। ਜਿਵੇਂ ਇੱਕ ਜੰਗਲ ਦੇ ਵਿੱਚ ਪੱਥਰ ਦੇ ਉੱਪਰ ਬੈਠਾ ਸਾਧੂ ਪਰਮੇਸ਼ਰ ਦੀ ਬੰਦਗੀ ਕਰਦਾ ਸੀ, ਤੇ ਉਸੇ ਜੰਗਲ ਦੇ ਵਿੱਚ ਇੱਕ ਬੱਕਰੀਆਂ ਚਲਾਉਣ ਵਾਲਾ, ਉਹ ਵੀ ਪਰਮੇਸ਼ਰ ਦੀ ਬੰਦਗੀ ਕਰਦਾ ਸੀ, ਨਾਲੇ ਬੱਕਰੀਆਂ ਚਲਾਉਂਦਾ ਸੀ, ਆਪਣਾ ਕਾਰਜ ਕਰਦਾ ਸੀ। ਪੱਥਰ ਤੇ ਬੈਠਾ ਸਾਧੂ, ਉਹਨੂੰ ਹੰਕਾਰ ਹੋ ਗਿਆ ਕਿ ਮੈਂ ਬੜਾ ਲੰਮਾ ਸਮਾਂ ਪਰਮੇਸ਼ਰ ਦੀ ਬੰਦਗੀ ਕੀਤੀ ਹੈ। ਜਦੋਂ ਗੁਰੂ ਸਾਹਿਬ ਜੀਆਂ ਨੂੰ ਮਿਲੇ ਤੇ ਕਹਿਣ ਲੱਗਾ, ਮੇਰਾ ਨਿਆਂ ਕਰ ਦਿਓ, ਮੈਨੂੰ ਤੇ ਨਿਆਂ ਚਾਹੀਦਾ। ਬੱਕਰੀਆਂ ਵਾਲੇ ਨੂੰ ਪੁੱਛਿਆ ਮਹਾਰਾਜ ਨੇ, ਕਹਿੰਦਾ ਨਹੀਂ ਸਤਿਗੁਰੂ, ਮੈਂ ਤੇ ਕੌਣ ਆ ਜਪਣ ਵਾਲਾ, ਮੈਨੂੰ ਤੇ ਕਿਰਪਾ ਚਾਹੀਦੀ, ਨਿਆਂ ਦੇ ਨਾਲ ਮੈਂ ਪਾਸ ਨਹੀਂ ਹੋ ਸਕਦਾ। ਜਦੋਂ ਉਹ ਪੱਥਰ ਤੇ ਬੈਠੇ ਨੇ ਕਿਹਾ ਨਾ ਨਿਆਂ ਚਾਹੀਦਾ ਹੈ, ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਤੇ ਨਿਆਂ ਭਾਈ ਇਹ ਹੈ ਕਿ ਜਿਹੜੇ ਪੱਥਰ ਦੇ ਉੱਤੇ ਬਹਿ ਕੇ ਤੂੰ ਬੰਦਗੀ ਕੀਤੀ ਹੈ, ਪੱਥਰ ਦੇ ਵਿੱਚ ਵੀ ਜਾਨ ਹੈ, ਹੁਣ ਤੂੰ ਇੰਨਾ ਸਾਲ ਇੰਨੇ ਯੁੱਗ ਤੂੰ ਪੱਥਰ ਬਣ ਤੇ ਉਹ ਤੇਰੇ ਤੇ ਬਹਿ ਕੇ ਇਨਸਾਨੀ ਜਾਮਾ ਧਾਰ ਕੇ ਤੇ ਬੰਦਗੀ ਕਰੇ। ਢਹਿ ਪਿਆ, ਰੋਣ ਲੱਗ ਪਿਆ, ਕਹਿੰਦਾ ਮਹਾਰਾਜ ਇੱਦਾਂ ਨਾ ਕਰੋ, ਇਸ ਤਰ੍ਹਾਂ ਤੇ ਮੈਂ ਮੁਕਤ ਹੋ ਹੀ ਨਹੀਂ ਸਕਦਾ। ਸਤਿਗੁਰੂ ਕਹਿੰਦੇ ਤੈਨੂੰ ਪਹਿਲਾਂ ਕਿਹਾ ਸੀ, ਨਿਆਂ ਦੀ ਖੇਡ ਬੜੀ ਵੱਡੀ ਹੈ, ਨਿਆਂ ਦੇ ਨਾਲ ਬੰਦਾ ਕਦੇ ਮੁਕਤ ਨਹੀਂ ਹੋ ਸਕਦਾ। ਇਸ ਵਾਸਤੇ ਕਦੇ ਵੀ ਗੁਰੂ ਦੇ ਦੀਦਾਰੇ ਕਰਨ ਆਓ, ਗੁਰੂ ਦੀ ਹਜ਼ੂਰੀ ਅੰਦਰ ਆਓ ਤੇ ਇਹ ਨਾ ਕਹੋ ਮਹਾਰਾਜ ਨਿਆਂ ਕਰ ਦਿਓ, ਕਹੋ ਸਤਿਗੁਰੂ ਕਿਰਪਾ ਕਰ ਦਿਓ। ਉਹਦੀ ਕਿਰਪਾ ਦੇ ਵਿੱਚ ਪਤਾ ਕੀ ਹੈ? ਉਹਦੀ ਕਿਰਪਾ ਵਿੱਚ ਇਹ ਹੈ, ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹਿ ਨਿਸਤਾਰਾ। ਉਹਦੀ ਕਿਰਪਾ ਵਿੱਚ ਇਹ ਹੈ ਗਣਕਾ ਵਰਗੀ ਪਾਪਣ, ਅਜਾਮਲ ਵਰਗਾ ਪਾਪੀ, ਕਿੰਨੇ ਕਰੋੜਾਂ ਹੀ ਉਹਨਾਂ ਨੇ ਪਾਪ ਕੀਤੇ ਨੇ, ਉਹਦੀ ਕਿਰਪਾ ਵਿੱਚ ਇਹ ਹੈ ਕਿ ਉਹ ਪਾਪਾਂ ਨੂੰ ਮਾਫ ਕਰ ਦਿੰਦਾ ਹੈ। ਹਮਰੀ ਗਣਤ ਨਾ ਗਣੀਆ ਕਾਈ ਆਪਣਾ ਬਿਰਦ ਪਛਾਨ। ਸਾਡੀਆਂ ਕੀਤੀਆਂ ਗਲਤੀਆਂ ਨੂੰ ਮੁਆਫ ਕਰ ਦਿੰਦਾ ਹੈ, ਭੁਲਾ ਦਿੰਦਾ ਹੈ, ਗਿਣਦਾ ਨਹੀਂ, ਅਵਗੁਣਾਂ ਨੂੰ ਨਹੀਂ ਗਿਣਦਾ, ਸਾਡੇ ਗੁਣਾਂ ਨੂੰ ਗਿਣਦਾ ਹੈ। ਕਿਰਪਾ ਦੇ ਵਿੱਚ ਆ ਕੇ ਮਾਫ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਲਾ ਲੈਂਦਾ ਹੈ, ਮੁਕਤ ਕਰ ਦਿੰਦਾ ਹੈ। ਇਸ ਵਾਸਤੇ ਗੁਰੂ ਦੀ ਕਿਰਪਾ ਮੰਗਣੀ ਚਾਹੀਦੀ। ਉਹਦੀ ਕਿਰਪਾ ਦੇ ਨਾਲ ਹੀ ਤਾਂ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ। ਸੋ ਮਹਾਰਾਜ ਕਹਿੰਦੇ, ਜਿਨ ਕਉ ਕਿਰਪਾ ਕਰੀ ਜਗ ਜੀਵਨ ਹਰ ਉਰ ਧਾਰਿਓ ਮਨ ਮਾਝਾ। ਜਿਹਦੇ ਤੇ ਪਰਮੇਸ਼ਰ ਪਰਮਾਤਮਾ ਨੇ ਕਿਰਪਾ ਕੀਤੀ, ਉਹਨੇ ਹੀ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਅੰਦਰ ਧਾਰਨ ਕੀਤਾ ਹੈ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਹੁਣ ਵੇਖੋ ਕਿਰਪਾ ਦੇ ਵਿੱਚ ਕੀ ਪਾਵਰ ਹੁੰਦੀ। ਆਹ ਪਾਵਰ ਹੁੰਦੀ ਹੈ ਜਿਹੜੀ ਗੁਰੂ ਕੀ ਗੁਰਬਾਣੀ ਅੰਦਰ ਪੰਕਤੀ ਆਈ ਹੈ, ਧਰਮ ਰਾਏ ਦਰ ਕਾਗਦ ਫਾਰੇ। ਜਦੋਂ ਸੰਸਾਰ ਤੋਂ ਅਸੀਂ ਮਰ ਕੇ ਇਹ ਆਤਮਾ ਨੇ ਜਾਣਾ ਹੈ ਨਾ ਧਰਮ ਰਾਜੇ ਕੋਲ, ਜੇ ਤੇ ਗੁਰੂ ਕੋਲੋਂ ਕਿਰਪਾ ਮੰਗੀ ਹੋਵੇਗੀ, ਨਾਮ ਜਪਿਆ ਹੋਵੇਗਾ, ਤਾਂ ਧਰਮ ਰਾਏ ਦਰ ਕਾਗਦ ਫਾਰੇ, ਫਿਰ ਧਰਮ ਰਾਜਾ ਵੀ ਦਰ ਤੇ ਆਏ ਦੇ ਕਾਗਜ਼ ਲੇਖਾ ਜੋਖਾ ਨਹੀਂ ਕਰਦਾ। ਜਨ ਨਾਨਕ ਲੇਖਾ ਸਮਝਾ, ਜਦੋਂ ਗੁਰੂ ਨਾਨਕ ਸਾਹਿਬ ਲੇਖਾ ਸਾਡਾ ਸਮਝ ਲੈਂਦੇ ਆ ਨਾ, ਫਿਰ ਧਰਮ ਰਾਜਾ ਸਾਡੇ ਲੇਖੇ ਦੇ ਕਾਗਜ਼ਾਂ ਨੂੰ ਦਰ ਦੇ ਉੱਤੇ ਪਾੜ ਦਿੰਦਾ ਹੈ, ਸਾਡਾ ਬਚਾਅ ਹੋ ਜਾਂਦਾ ਹੈ। ਜੇ ਉਹ ਨਿਆਂ ਕਰਨ ਤੇ ਆ ਜਾਵੇ ਤੇ ਫਿਰ ਬਹੁਤੀਆਂ ਗਲਤੀਆਂ ਪਾਪ ਸਾਡੇ ਕੀਤੇ ਅੱਗੇ ਆ ਜਾਂਦੇ ਆ, ਉਹਨਾਂ ਤੋਂ ਅਸੀਂ ਕਦੇ ਬਚ ਨਹੀਂ ਸਕਦੇ। ਤੇ ਜੇ ਬਚਾਉਣ ਵਾਲਾ ਹੈ ਤੇ ਇਕੱਲਾ ਗੁਰੂ ਕੀ ਗੁਰਬਾਣੀ, ਮਹਾਰਾਜ ਸਾਹਿਬ ਜੀਆਂ ਦੀ ਕਿਰਪਾ ਜਿਹੜੀ ਸਾਨੂੰ ਬਚਾ ਲੈਂਦੀ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਲੇਖਾ ਸਮਝਦੇ ਨੇ, ਉਦੋਂ ਫਿਰ ਧਰਮ ਰਾਜਾ ਵੀ ਡਰਦਾ ਹੈ, ਉਹ ਵੀ ਸਾਡੇ ਲੇਖੇ ਦੇ ਕਾਗਜ਼ਾਂ ਨੂੰ ਫਾੜ ਦਿੰਦਾ ਹੈ। ਇਹ ਗੁਰਬਾਣੀ ਅੰਦਰ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਨੇ ਅੱਜ ਸਾਨੂੰ ਉਪਦੇਸ਼ ਬਖਸ਼ਿਆ। ਸਤਿਗੁਰੂ ਰਹਿਮਤ ਕਰਨ, ਇਹ ਉਪਦੇਸ਼ ਸਾਡੇ ਹਿਰਦੇ ਦੇ ਅੰਦਰ ਵਸ ਜਾਵੇ, ਸਾਨੂੰ ਸੋਝੀ ਮੱਤ ਆ ਜਾਵੇ, ਅਸੀਂ ਗੁਰੂ ਦੇ ਰਸਤੇ ਤੇ ਤੁਰੀਏ, ਗੁਰੂ ਕੀ ਗੁਰਬਾਣੀ ਦਾ ਜਾਪ ਕਰੀਏ, ਮਹਾਰਾਜ ਕੋਲੋਂ ਕਿਰਪਾ ਮੰਗੀਏ। ਆਓ ਰਲ ਮਿਲ ਕੇ ਸਤਿਗੁਰੂ ਕੋਲੋਂ ਕਿਰਪਾ ਦੀ ਦਾਤ ਮੰਗੀਏ, ਵਾਹਿਗੁਰੂ ਦਾ ਸਿਮਰਨ ਕਰੀਏ। ਸਰਬੱਤ ਸੰਗਤ ਬੜੇ ਪ੍ਰੇਮ ਸਤਿਕਾਰ ਦੇ ਨਾਲ ਜਪੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru Waheguru Waheguru. Waheguru Waheguru Waheguru. Waheguru Waheguru Waheguru. Waheguru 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 ਧੰਨ ਵਾਹਿਗੁਰੂ। Waheguru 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 ਧੰਨ ਵਾਹਿਗੁਰੂ। Waheguru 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 ਧੰਨ ਵਾਹਿਗੁਰੂ। Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru. ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਸਤਿਗੁਰੂ ਮਹਾਰਾਜ ਬਖਸ਼ਣਹਾਰੇ, ਕਿਰਪਾ ਕਰਕੇ ਬਖਸ਼ ਲੈਣ। ਆਓ ਅਖੀਰ ਵਾਲੀਆਂ ਪੰਕਤੀਆਂ ਦਾ ਜਾਪ ਕਰੀਏ, ਫਤਿਹ ਬੁਲਾਈਏ ਜੀ। ਜਿਨ ਕਉ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।